ਇਹ ਪੁਲ ਬਣਿਆ ਹੋਇਆ ਲੋਹੇ ਵਾਲਾ ਪੁਲ ਕਹਿੰਦੇ dam ਦੇ ਉੱਪਰ, ਅੰਗਰੇਜ਼ਾਂ ਦੇ ਟਾਈਮ ਦਾ ਬਣਿਆ ਹੋਇਆ ਪੁਲ ਇਹ। ਲੋਕ ਘੁੰਮਣ ਆਉਂਦੇ ਆ। ਜਿਹਦਾ ਲਛਮਣ ਝੂਲਾ ਹਿਲਦਾ ਨਾ, ਦੇਖੋ ਤਾਰਾਂ ਦੇ ਨਾਲ ਹੀ ਖੜਾ ਹੈ। ਆ ਜਿਹੜਾ ਥੱਲੇ ਆ ਪੂਰਾ dam ਚੱਲਦਾ। ਮੈਂ ਤੁਹਾਨੂੰ ਦਿਖਾਣੇ ਆ ਇਹ ਚੀਜ਼। ਇਹ ਨਿਆ ਨੰਗਲ ਆ, ਥੱਲੇ dam ਹੈ। ਪਹਿਲਾਂ ਹੀ ਵਾਰਨਿੰਗ ਜ਼ਰੂਰ ਦਿੱਤੀ ਹੋਈ ਹੈ ਵੀ ਜਿਹੜਾ ਇਹ ਪੁਲ ਹੈ ਅਸੁਰੱਖਿਅਤ ਹੈ, ਵੀ ਇੱਥੇ ਕੁਝ ਵੀ ਹੋ ਜਾਂਦਾ, ਆਪਣੀ ਜ਼ਿੰਮੇਵਾਰੀ ਨਾਲ ਹੀ ਘੁੰਮੋ। ਆ ਦੇਖ ਲਓ dam ਥੱਲੇ ਦੇਖੋ,
ਵਧਿਆ ਹੁਣ।
ਇੱਦਾਂ ਦੇ ਪੁਰਾਣੇ ਪੁਲ ਜਿਹੜੇ ਗੋਰਿਆਂ ਦੇ ਟਾਈਮ ਦੇ ਬਣੇ ਹੋਏ ਪੁਲ ਆ ਇਹ। ਆ ਥੱਲੇ dam ਦੇਖ ਲਓ, ਜਿਹੜਾ ਲੈਵਲ ਹੈ ਪਾਣੀ ਦਾ ਇੱਥੇ ਕਹਿੰਦੇ ਪੂਰਾ ਅਪ ਹੈ, ਪਹਿਲਾਂ ਇਹ ਬਿਲਕੁਲ ਡਾਊਨ ਹੁੰਦਾ। ਦੇਖੋ ਕਿੰਨਾ ਪੁਰਾਣਾ ਪੁਲ ਲੋਹੇ ਵਾਲਾ ਇਹਦਾ, ਘੁੰਮਣ ਵਾਸਤੇ ਲੋਕ ਆਉਂਦੇ ਇੱਥੇ। ਆ dam ਹੀ ਆਸੇ ਪਾਸੇ ਹੈ, ਪਰ ਉਹਨੇ ਆਪਣੀ ਜ਼ਿੰਮੇਵਾਰੀ ਪਹਿਲਾਂ ਹੀ ਖਤਮ ਕੀਤੀ ਹੋਈ ਹੈ ਵੀ ਜਿਹਨੇ ਇੱਥੇ ਆਪਣਾ ਘੁੰਮਣਾ ਆਪਣੀ ਮਰਜ਼ੀ ਨਾਲ ਹੀ ਘੁੰਮਿਓ, ਵੀ ਜਿਹੜਾ ਇਹ ਪੁਲ ਹੈ ਸੁਰੱਖਿਅਤ ਹੈ। ਪਰ ਲੇਕਿਨ ਬਣਾਇਆ ਬਹੁਤ ਵਧੀਆ ਹੈ। ਤੇ ਜਿਹੜਾ ਪੁਲ ਦੀ ਇਹਦੀ ਉਹ ਹੈ, ਹੈ ਤਾਰਾਂ ਦੇ ਸਿਰ ਤੇ ਹੀ ਹੈ, ਥੱਲੇ ਦੀ ਕੋਈ ਸਪੋਰਟ ਨਹੀਂ ਹੈਗੀ। ਹੁਣ ਜਦ ਤੁਰਦੇ ਇੱਦਾਂ ਹਿਲਦਾ ਜਿੱਦਾਂ ਲਛਮਣ ਝੂਲਾ ਹੁੰਦਾ। ਦੇਖੋ ਦੇਖੋ ਸਾਹਮਣੇ ਸਾਰਾ ਹੀ ਪੁਲ ਬਹੁਤ ਸ਼ਾਨਦਾਰ, ਉਹ ਸਾਹਮਣੇ ਮੰਦਿਰ। ਇਸ ਟਾਈਮ ਅਸੀਂ ਜਿਹੜਾ ਘੁੰਮਦੇ ਹਾਂ dam ਦੇ ਉੱਪਰ ਹੈ। ਥੱਲੇ ਦੇਖੋ dam ਇਹਦੇ ਸਿਰ ਤੇ ਹੀ ਆ, ਬਸ ਆਹ ਤਾਰਾਂ ਦੇ ਸਿਰ ਤੇ ਹੀ ਸਾਰਾ ਇਹ ਤਾਰਾਂ ਦੇ ਸਿਰ ਤੇ ਲਟਕਿਆ ਹੋਇਆ। ਜਦ ਤੁਰਦੇ ਆ ਤਾਂ ਹਿਲਦਾ, ਜਿੱਦਾਂ ਪੁਲ ਐਨ ਹਵਾ ਦੇ ਨਾਲ ਹੀ ਹਿਲਦਾ ਹੈ।
ਜੋ ਹਵਾ ਨਾਲ ਝੋਲੇ ਖਾਂਦਾ।
ਰਿਸਕ ਹੀ ਹੈ, ਕੋਈ ਸੇਫਟੀ ਨਹੀਂ, ਕੋਈ ਕੁਛ ਨਹੀਂ। ਦੇਖੋ ਇਹ ਚੀਜ਼ ਹੈ। ਇੱਧਰ ਘੁੰਮਣ ਜਿਹੜੇ ਲੋਕ ਲੋਕਲ ਆ ਰਹੇ ਆ ਉਹਨਾਂ ਨੂੰ ਹੀ ਪਤਾ ਇੱਥੇ। ਇਹ ਪੁਰਾਣਾ ਪੁਲ ਗੋਰਿਆਂ ਨੇ ਬਣਾਇਆ ਹੋਇਆ ਕ੍ਰਾਸ ਕਰਨ ਵਾਸਤੇ ਪੈਦਲ, ਇਹ ਸਮਾਨ ਲੰਘਣ ਵਾਸਤੇ ਹੈ ਇਹ।
ਇੱਟਾਂ ਪਾਈਆਂ ਇੱਥੇ ਸਮਾਨ ਜਾਂਦਾ।
ਜਦੋਂ ਪਹਿਲਾਂ ਬਣਦਾ ਹੋਣਾ ਇਹ, ਦੇਖ ਸਕਦੇ ਬਹੁਤ ਰਿਸਕੀ ਹੈ। ਥੱਲੇ ਜਿਹੜਾ ਪਾਣੀ ਹੈ ਕੋਈ ਲੈਵਲ ਨਹੀਂ ਪਾਣੀ ਦਾ, ਯਾਨੀ ਕਿ dam ਦੇ ਉੱਪਰੋਂ ਅਸੀਂ ਲੰਘ ਰਹੇ ਹਾਂ ਇਸ ਟਾਈਮ।
ਵੱਧ ਗਿਆ ਪਾਣੀ, ਉਹ ਦੱਸਿਆ ਕਰ।
ਪਾਣੀ ਹੈ ਜਿਹੜਾ ਲਗਾਤਾਰ ਹੈ ਉਹ ਵੱਧ ਰਿਹਾ। ਤੇ ਲੋਕ ਲੋਕ ਦੱਸਦੇ ਵੀ ਜਾਣੀ ਕਿ ਜਿਹੜਾ ਪਾਣੀ ਹੈ ਉਹ ਪੂਰਾ ਇਸ ਟਾਈਮ ਵੱਧ ਰਿਹਾ ਪੂਰੀ ਤਾਦਾਦ 'ਤੇ। ਆਹ ਦੇਖੋ ਸਾਰਾ dam ਇਹ ਥੱਲੇ ਉੱਪਰੋਂ ਭਾਖੜੇ ਤੋਂ ਪਾਣੀ ਆਉਂਦਾ ਸਿੱਧਾ ਥੱਲੇ ਗਿਆ nanagl dam. ਪੁਲ ਐਨ ਪੂਰੀ ਤਰ੍ਹਾਂ ਹਿਲਦਾ ਜਾਂ ਤੁਰਦੇ ਆ।